ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਾਨਸਾ ਸ਼ਹਿਰ ਵਿੱਚ ਭਾਰੀ ਮੀਂਹ ਦੇ ਬਾਅਦ ਕਈ ਕਈ ਫੁੱਟ ਪਾਣੀ ਸੜਕਾਂ ਤੇ ਖੜਾ ਹੋ ਗਿਆ ਅਤੇ ਅੰਡਰ ਬ੍ਰਿਜ ਵਿੱਚ ਵੀ ਪਾਣੀ ਭਰ ਗਿਆ। ਇਸ ਕਾਰਨ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਇੱਕ ਪਾਸੇ ਆਮ ਲੋਕਾਂ ਨੂੰ ਕਈ ਕਈ ਫੁੱਟ ਪਾਣੀ 'ਚੋਂ ਜੁੱਤੇ ਹੱਥਾਂ ਵਿੱਚ ਫੜ ਕੇ ਲੰਘਣਾ ਪੈ ਰਿਹਾ ਹੈ, ਉੱਥੇ ਹੀ ਸਕੂਲ ਜਾਣ ਵਾਲੇ ਬੱਚਿਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੇ ਜ਼ਿਕਰਯੋਗ ਹੈ ਕਿ ਮਾਨਸਾ ਵਿੱਚ ਸਵੇਰ ਤੋਂ ਹੀ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ। ਕਈ ਦੁਕਾਨਾਂ ਅਤੇ ਘਰਾਂ ਦੇ ਅੰਦਰ ਪਾਣੀ ਦਾਖਲ ਹੋ ਗਿਆ ਹੈ। ਲੋਕ ਆਪਣੇ ਘਰਾਂ ਅਤੇ ਦੁਕਾਨਾਂ ਵਿੱਚੋਂ ਬਾਲਟੀਆਂ ਨਾਲ ਪਾਣੀ ਕੱਢਦੇ ਨਜ਼ਰ ਆਏ ਹਨ। ਅੰਡਰ ਬ੍ਰਿਜ ਵਿੱਚ ਵੀ ਛੱਤ ਦੇ ਨੇੜੇ ਤੱਕ ਪਾਣੀ ਪਹੁੰਚ ਗਿਆ ਸੀ। ਜਦੋਂ ਇਸ ਸੰਬੰਧ ਵਿੱਚ ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਬਸ ਬਹੁਤ ਮੁਸ਼ਕਲਾਂ ਹੋ ਰਹੀਆਂ ਲੰਘਣ ਨੂੰ ਜੀ, ਸਾਰਾ ਬਾਜ਼ਾਰ ਬੰਦ ਪਿਆ, ਗੋਡੇ ਗੋਡੇ ਤੋਂ ਉੱਪਰ ਪਾਣੀ ਹੈ ਜੀ। ਹੁਣ ਦੱਸੋ ਕੀ ਕੀ ਕੀਤਾ ਜਾਵੇ ਇਸ ਬਾਰੇ?
ਤੁਸੀਂ ਕਿੱਥੋਂ ਆ ਰਹੇ ਹੋ ਤੇ ਤੁਹਾਨੂੰ ਪੈਦਲ ਜਾਣ 'ਚ ਕਿੰਨੀ ਕੁ ਮੁਸ਼ਕਲ ਆ ਰਹੀ?
ਅਸੀਂ ਲੱਲੋਆਂ ਰੋਡ ਤੋਂ ਆ ਰਹੇ ਹਾਂ ਜੀ, ਤੁਰ ਕੇ ਜੀ ਪੈਦਲ। ਅੱਧਾ ਪੌਣਾ ਘੰਟਾ ਲੱਗ ਗਿਆ ਜੀ, ਕਿੱਥੇ ਦਸ ਪੰਦਰਾਂ ਮਿੰਟਾਂ ਦੇ ਵਿੱਚ ਚਲੇ ਜਾਂਦੇ।
ਜਾਣਾ ਕਿੱਥੇ?
ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਹੈ ਜੀ, ਖਿਆਲੇ ਜਾਣਾ ਜੀ।
ਪ੍ਰਬੰਧ ਕਰੋ ਜੀ, ਬਹੁਤ ਆਪਾਂ ਨੂੰ ਖਤਰਾ ਹੈ ਜੀ। ਸਾਰੇ ਬਿਸਤਰੇ ਬੁਸਤਰੇ, ਗੱਦੇ ਗੁੱਦੇ ਸਾਰੇ ਭਿੱਜ ਗਏ ਜੀ, ਪਾਣੀ ਅੰਦਰ ਤੱਕ ਜਾਈ ਜਾਂਦਾ, ਬੈਕ ਸਾਈਡ ਤੇ ਵੀ ਆਈ ਜਾਂਦਾ ਜੀ ਪਾਣੀ। ਬਹੁਤ ਨੁਕਸਾਨ ਹੈ ਸਾਡਾ, ਕਰੋ ਜੀ ਥੋੜਾ ਜਿਹਾ।
ਕਿੰਨਾ ਕੁ ਟਾਈਮ ਹੋ ਗਿਆ ਪਾਣੀ ਲਗਾਤਾਰ ਆਉਂਦਾ ਰਹਿੰਦਾ ਤੁਹਾਡੇ ਘਰੇ?
ਇਹ ਸਾਢੇ ਤਿੰਨ ਵਜੇ ਤੱਕ, ਚਾਰ ਵਜੇ ਤੱਕ ਹੋ ਗਿਆ ਜੀ ਪਾਣੀ ਅੰਦਰ। ਉਧਰੋਂ ਪਿੱਛੋਂ ਇਧਰੋਂ ਸਾਰਾ ਪਾਣੀ ਭਰ ਗਿਆ, ਸਾਰਾ ਅੰਦਰ ਹੀ ਜਾਂਦਾ ਜੀ ਪਾਣੀ। ਬਿਸਤਰੇ ਬੁਸਤਰੇ ਸਾਰੇ, ਆਟਾ ਊਟਾ ਸਾਰਾ ਸਮਾਨ ਖਰਾਬ ਹੋ ਗਿਆ ਜੀ। ਹੋਰ।
ਟ੍ਰੈਫਿਕ ਪੁਲਿਸ ਮੁਲਾਜ਼ਮ ਬਲਦੇਵ ਸਿੰਘ ਵੱਲੋਂ ਭਾਰੀ ਮੀਂਹ ਵਿੱਚ ਵੀ ਬਖੂਬੀ ਤਰੀਕੇ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਗਈ। ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਰਿਪੋਰਟ, Punjabi Jagran.